ਬੇਹੱਦ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਦੇਖ ਸਕਦੇ ਹੋ। ਮਹਿਜ਼ 12 ਸਾਲ ਦੀ ਧੀ ਆਪਣੇ 1.5 ਸਾਲ ਦੇ ਭਰਾ ਨੂੰ ਕੁੱਛੜ ਚੁੱਕ ਕੇ ਆਪਣੇ ਫੌਜੀ ਭਰਾ ਨੂੰ ਆਖਰੀ ਸਲਾਮੀ ਦਿੰਦੀ ਹੋਈ ਨਜ਼ਰ ਆ ਰਹੀ ਹੈ। ਦਰਅਸਲ ਇਹ 40 ਸਾਲ ਦਾ ਨੌਜਵਾਨ ਆਸਾਮ ਦੇ ਵਿੱਚ ਦੇਸ਼ ਦੀ ਸੇਵਾ ਕਰ ਰਿਹਾ ਸੀ, ਆਰਮੀ ਦੇ ਵਿੱਚ ਸੀ ਤੇ ਇਸੇ ਦੌਰਾਨ ਹਾਰਟ ਅਟੈਕ ਆ ਜਾਂਦਾ ਹੈ। ਡਿਊਟੀ ਦੌਰਾਨ ਹਾਰਟ ਅਟੈਕ ਆਉਣ ਦੇ ਕਰਕੇ ਇਸ ਦੀ ਮੌਤ ਹੋ ਜਾਂਦੀ ਹੈ ਤੇ ਅੱਜ ਜਦੋਂ ਸੰਗਰੂਰ ਦੇ ਵਿੱਚ ਇਹ ਸ਼ਿਵਮ ਕਲੋਨੀ ਦੇ ਵਿੱਚ ਉਸ ਦੀ ਮ੍ਰਿਤਕ ਦੇਹ ਪਹੁੰਚਦੀ ਹੈ ਤਾਂ ਦੇਖ ਸਕਦੇ ਹੋ ਸਾਰਾ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਇਹ ਉਸ ਫੌਜੀ ਦੀ ਧੀ ਹੈ ਜਿਸ ਦੀ ਉਮਰ 12 ਸਾਲ ਦੱਸੀ ਜਾ ਰਹੀ ਹੈ ਤੇ ਆਪਣੇ 1.5 ਸਾਲ ਦੇ ਭਰਾ ਨੂੰ ਕੁੱਛੜ ਚੁੱਕ ਕੇ ਆਪਣੇ ਪਿਤਾ ਨੂੰ ਆਖਰੀ ਸਲਾਮੀ ਦੇ ਰਹੀ ਹੈ। ਜੋ ਵੀ ਇਹ ਤਸਵੀਰਾਂ ਦੇਖ ਰਿਹਾ ਹੈ, ਬੇਹੱਦ ਭਾਵੁਕ ਹੋ ਰਿਹਾ ਹੈ ਕਿ ਇੰਨੀ ਛੋਟੀ ਉਮਰ ਦੇ ਵਿੱਚ ਪਿਤਾ ਦਾ ਵਿਛੋੜਾ, ਜਿਸ ਨੇ ਆਪਣੀ ਧੀ ਨੂੰ ਉਂਗਲ ਫੜ ਕੇ ਚੱਲਣਾ ਸਿਖਾਇਆ ਸੀ ਤੇ ਹਲੇ ਆਪਣੇ ਨਿੱਕੇ ਜਿਹੇ ਜਵਾਕ ਦੇ ਲਈ ਕਈ ਸੁਪਨੇ ਵੇਖੇ ਸੀ। ਅੱਜ ਉਹ ਪਿਤਾ, ਉਹ ਚਾਰ ਭੈਣਾਂ ਦਾ ਭਰਾ, ਇੱਕ ਪਤੀ ਅਤੇ ਇੱਕ ਪੁੱਤ ਜਿਹੜਾ ਹੈ ਇਸ ਦੁਨੀਆ ਤੋਂ ਰੁਖਸਤ ਆਖਿਆ ਹੈ।